ਰਿਪੁਦਮਨ ਸਿੰਘ ਰੂਪ ਦੇ ਨਾਵਲ...(ਤੀਲ੍ਹਾ) ਦਾ ਅਗਲਾ ਕਾਂਡ ਇੱਕੀ। ਹਾਈ ਕੋਰਟ ਦੀ ਹਵਾ ਹੁਣ ਮੁਕੇਸ਼ਪੁਰੀ ਅਤੇ ਉਹਦੇ ਸਾਥੀ ਨੌਜਵਾਨ ਵਕੀਲਾਂ ਦੇ ਵਿਰੁੱਧ ਝੁੱਲ ਰਹੀ ਸੀ। ਚਾਰ ਵਕੀਲ ਜਿੱਥੇ ਵੀ ਜੁੜਦੇ ਹੜਤਾਲ ਦੀਆਂ ਗੱਲਾਂ ਹੁੰਦੀਆਂ। ਠੀਕ, ਵਕੀਲ ਹੜਤਾਲ ਕਰਨ ਤੋਂ ਕਦੇ ਪਿੱਛੇ ਨਹੀਂ ਹਟਦੇ, ਪਰ ਖਾਮਖਾਹ ਦਾ ਰੌਲਾ ਹੁਣ ਕਿਸੇ ਨੂੰ ਚੰਗਾ ਨਹੀਂ ਸੀ ਲੱਗਦਾ। ਵਕੀਲਾਂ ਦੇ ਕੇਸਾਂ ਦੀਆਂ ਤਰੀਕਾਂ ਜੱਜ ਆਪਣੀ ਮਰਜ਼ੀ ਨਾਲ ਲੰਬੀਆਂ-ਲੰਬੀਆਂ ਪਾ ਦਿੰਦੇ ਸਨ। ਦੂਰ ਦੁਰਾਡਿਓਂ ਆਏ ਕਲਾਇੰਟ ਆਪਣੇ ਕੇਸਾਂ ਦੀ ਪੈਰਵੀ ਕਰਦਿਆਂ ਅੱਕ ਥੱਕ ਗਏ ਸਨ। ਉਹ ਕੈਂਟੀਨ ਦੀਆਂ ਰੋਟੀਆਂ ਖਾ ਕੇ ਘਰਾਂ ਨੂੰ ਪਰਤ ਜਾਂਦੇ ਸਨ। ਸਰਕਾਰੀ ਕਰਮਚਾਰੀ, ਵਿਸ਼ੇਸ਼ ਕਰਕੇ ਪੁਲਿਸ ਕਰਮਚਾਰੀ ਰੋਜ਼-ਰੋਜ਼ ਆਉਣ ਤੋਂ ਅੱਕ ਗਏ ਸਨ। ਉਹਨਾਂ ਨੂੰ ਕਈ ਵਾਰ ਰਾਤਾਂ ਹੋਟਲਾਂ ਵਿੱਚ ਕੱਟਣੀਆਂ ਪੈਂਦੀਆਂ, ਜਿਨ੍ਹਾਂ ਦਾ ਖਰਚਾ ਮਹਿਕਮੇ ਵੱਲੋਂ ਕਦੇ ਨਹੀਂ ਸੀ ਮਿਲਦਾ। ਅੱਜ ਬੜੀ ਸ਼ਾਨ ਨਾਲ ਆਪਣੇ ਨਾਲ ਦੇ ਵਕੀਲਾਂ ਨੂੰ ਲੈ ਕੇ ਇੱਕ ਵਜੇ ਮਾਈਕ ਫਿੱਟ ਕਰਕੇ ਸਟੇਜ ਉੱਤੇ ਮੁਕੇਸ਼ਪੁਰੀ ਬੋਲਣ ਲੱਗਾ, ਪਰ ਵਿੱਚੋਂ ਕਿਸੇ ਨੇ ਹੇਠੋਂ ਟੋਕ ਦਿੱਤਾ ਕਿ ਪਹਿਲਾਂ ਬੋਲਣ ਵਾਲਿਆਂ ਦੇ ਨਾਂ ਲਏ ਜਾਣ। ਜਦੋਂ ਤੋਂ ਮੁਕੇਸ਼ਪੁਰੀ ਨੇ ਸਟੇਜ ਦਾ ਕਬਜ਼ਾ ਲਿਆ ਸੀ, ਉਹ ਆਪਣੀ ਮਰਜ਼ੀ ਨਾਲ ਬੁਲਾਰੇ ਬੁਲਾਉਂਦਾ। ਭੁਪਿੰਦਰ ਚਾਵਲੇ ਨੇ ਭੁਪਿੰਦਰ ਚਾਵਲੇ ਨੂੰ ਕਈ ਵਾਰ ਸਟੇਜ ਸੰਭਾਲ ਦਿੰਦਾ ਸੀ। ਹੁਣ ਤਾਂ ਭਲਾ ਉਹ ਆਪ ਕਨਵੀਨਰ ਸੀ ਤੇ ਭੁਪਿੰਦਰ ਚਾਵਲਾ ਕੋ ਕਨਵੀਨਰ। ਜਦੋਂ ਹੇਠੋਂ ਇੱਕ ਵਕੀਲ ਨੇ ਉਜਰ ਕੀਤਾ ਕਿ ਹੇਠੋਂ ਬੁਲਾਰਿਆਂ ਦਾ ਨਾਂ ਲਵੋ, ਤਾਂ ਵੀ ਮੁਕੇਸ਼ਪੁਰੀ ਬਦਲੀ ਹੋਈ ਹਵਾ ਦਾ ਅੰਦਾਜ਼ਾ ਨਹੀਂ ਲਾ ਸਕਿਆ ਸੀ। ਉਹ ਸਮਝਦਾ ਸੀ ਕਿ ਲੀਡਰ ਵਿੱਚ ਸਿਰਫ ਬੋਲਣ ਦਾ ਗੁਣ ਹੋਣਾ ਚਾਹੀਦਾ ਹੈ, ਜਥੇਬੰਦਕ ਸੂਝ ਦੇ ਬਾਰੇ ਅਸਲ ਵਿੱਚ ਜਾਣਦਾ ਹੀ ਨਹੀਂ ਸੀ। ਬਸ ਧੜੱਕ ਧੂਸ ਹੋਣਾ ਕਾਫੀ ਸੀ। ਵਕੀਲ ਚੰਗਾ ਸੀ, ਬਹੁਤ ਚੰਗਾ, ਸੰਵਿਧਾਨ ਦੀ ਬਹੁਤ ਸਮਝ ਸੀ। ਚੀਫ ਜਸਟਿਸ ਕਈ ਵਾਰ ਉਸ ਨੂੰ ਵਿਸ਼ੇਸ਼ ਕੇਸਾਂ ਵਿੱਚ ਕੋਰਟ ਦਾ ਦੋਸਤ ਯਾਨੀ ਐਮੀਕਸ ਕਿਊਰੀ ਬਣਾ ਲੈਂਦਾ ਸੀ, ਜਿਸ ਦਾ ਕੋਰਟ ਨੂੰ ਬਹੁਤ ਲਾਭ ਹੁੰਦਾ ਸੀ। ਮੁਕੇਸ਼ਪੁਰੀ ਨੇ ਪੰਜ ਸੱਤ ਨਾਂ ਲਿਖਣ ਮਗਰੋਂ ਗੁਰਚਰਨ ਸਿੰਘ ਭੰਗੂ ਨੂੰ ਬੁਲਾਇਆ। ਗੁਰਚਰਨ ਸਿੰਘ ਭੰਗੂ ਸੀਨੀਅਰ ਵਕੀਲ ਸੀ। ਇਹ ਹਾਈ ਕੋਰਟ ਵਿੱਚ ਪਹਿਲਾ ਵਕੀਲ ਸੀ ਜਿਸ ਨੂੰ ਸੀਨੀਅਰ ਬਿਨਾਂ ਅਰਜ਼ੀ ਤੋਂ ਬਣਾਇਆ ਗਿਆ ਸੀ। ਇਸ ਨਾਲ ਬਾਰ ਵਿੱਚ ਇਸ ਦੀ ਇੱਜ਼ਤ ਦੂਣੀ ਤੀਣੀ ਵਧ ਗਈ ਸੀ। ਉਂਝ ਵੀ ਗੁਰਚਰਨ ਸਿੰਘ ਭੰਗੂ ਬੜਾ ਇਮਾਨਦਾਰ ਤੇ ਨਿਰਪੱਖ ਬੰਦਾ ਸੀ। ਉਹ ਠੀਕ ਨੂੰ ਠੀਕ ਤੇ ਗਲਤ ਨੂੰ ਗਲਤ ਕਹਿਣ ਦਾ ਹੌਸਲਾ ਰੱਖਦਾ ਸੀ। ਨਰਦੇਵ ਸਿੰਘ ਦੇਵ ਅਤੇ ਗੁਰਚਰਨ ਸਿੰਘ ਭੰਗੂ ਦਾ ਕਰੂਰਾ ਮਿਲਦਾ ਸੀ। ਉਹ ਸਿਮਰਨਜੀਤ ਸਿੰਘ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ ਸੀ। ਅੱਜ ਜਦੋਂ ਉਹਨੂੰ ਪਹਿਲੇ ਨੰਬਰ ਉੱਤੇ ਬੁਲਾਇਆ ਤਾਂ ਉਹਨੇ ਬੜੇ ਬੇਬਾਕ ਢੰਗ ਨਾਲ ਕਹਿਣਾ ਸ਼ੁਰੂ ਕੀਤਾ, ਮੇਰੇ ਪਿਆਰੇ ਵਕੀਲ ਮਿੱਤਰੋ, ਬੇਨਤੀ ਹੈ ਕਿ ਮੈਂ ਇੱਕ ਹਫ਼ਤੇ ਤੋਂ ਬਾਰ ਵਿੱਚ ਹੁੰਦਾ ਤਮਾਸ਼ਾ ਦੇਖਦਾ ਆ ਰਿਹਾ ਹਾਂ। ਭਲਾ ਭੁਪਿੰਦਰ ਚਾਵਲੇ ਤੇ ਪੁਲਿਸ ਸਿਪਾਹੀ ਨਾਲ ਹੋਈ ਕਹਾ ਸੁਣੀ ਨੂੰ ਕਿੰਨਾ ਤੂਲ ਦਿੱਤਾ ਜਾ ਰਿਹਾ ਹੈ। ਇਸ ਕਹਾ ਸੁਣੀ ਨੂੰ ਐਗਜ਼ੈਕਟਿਵ ਕਮੇਟੀ ਰਾਹੀਂ ਇੱਕ ਦਿਨ ਵਿੱਚ ਸੁਲਝਾ ਲਿਆ ਜਾਣਾ ਸੀ, ਪਰ ਪਤਾ ਨਹੀਂ ਗਵਰਨਰ ਹਾਊਸ ਤੱਕ, ਹੰਝੂ ਗੈਸ ਅਤੇ ਪਾਣੀ ਦੀਆਂ ਬੁਛਾੜਾਂ ਤੱਕ, ਚੀਫ ਜਸਟਿਸ ਤੋਂ ਕੋਰਟ ਅੱਗੇ ਮੁਜ਼ਾਹਰਿਆਂ ਤੱਕ, ਚੁਣੀ ਹੋਈ ਕਮੇਟੀ ਨੂੰ ਭੰਗ ਕਰਨ ਤੱਕ, ਲਗਾਤਾਰ ਹੜਤਾਲ ਕਰਨ ਤੱਕ ਕਿਉਂ ਇਹ ਬਾਰ ਗਈ ਹੈ।
ਸਿਰਫ ਇੱਕੋ ਬੰਦਾ ਮੁਕੇਸ਼ ਪੁਰੀ ਗਵਰਨਰ ਪੰਜਾਬ ਨਾਲ ਆਪਣੀ ਜ਼ਾਤੀ ਲੜਾਈ ਲੜਨ ਲੱਗਾ ਹੋਇਆ ਹੈ। ਅਖੇ ਉਸ ਨੂੰ ਚੰਡੀਗੜ੍ਹ ਯੂਟੀ ਦੇ ਸੀਨੀਅਰ ਸਟੈਂਡਿੰਗ ਕੌਂਸਲ ਤੋਂ ਹਟਾਇਆ ਗਿਆ। ਗੁਰਚਰਨ ਸਿੰਘ ਭੰਗੂ ਦੇ ਇੰਨਾ ਕਹਿਣ ਤੇ ਮੁਕੇਸ਼ ਪੁਰੀ ਦੇ ਹਮਾਇਤੀ ਵਕੀਲ ਭੜਕ ਪਏ ਤੇ ਉੱਠ ਕੇ ਗੁਰਚਰਨ ਸਿੰਘ ਭੰਗੂ ਵੱਲ ਇਸ਼ਾਰੇ ਕਰਕੇ ਅਬਾ ਤਬਾ ਬੋਲਣ ਲੱਗੇ। ਪਰ ਹੁਣ ਬਾਰ ਦੇ ਬਹੁਤ ਸਾਰੇ ਵਕੀਲ ਗੁਰਚਰਨ ਸਿੰਘ ਭੰਗੂ ਦੇ ਹੱਕ ਵਿੱਚ ਖੜ੍ਹੇ ਹੋ ਗਏ। ਉਹ ਮੁਕੇਸ਼ ਪੁਰੀ ਦੇ ਵਿਰੁੱਧ ਬੋਲਣ ਲੱਗੇ। ਦੋਵਾਂ ਪਾਸਿਓਂ ਵਕੀਲ ਸਟੇਜ ਉੱਤੇ ਆਉਣ ਲੱਗੇ। ਹੁਣ ਨਰਦੇਵ ਸਿੰਘ ਦੇਵ, ਜਿਹੜਾ ਪਹਿਲਾਂ ਚੁੱਪਚਾਪ ਬੈਠਾ ਸੁਣੀ ਜਾ ਰਿਹਾ ਸੀ, ਮੌਕਾ ਬਹੁਤ ਢੁਕਵਾਂ ਸਮਝ ਕੇ ਸਟੇਜ ਉੱਤੇ ਆ ਗਿਆ। ਉਹ ਬੜੇ ਹੀ ਜੋਸ਼ ਤੇ ਗੁੱਸੇ ਨਾਲ ਮੁਕੇਸ਼ ਪੁਰੀ ਦੇ ਵਿਰੁੱਧ ਬੋਲਣ ਲੱਗਾ। ਕਈ ਨੌਜਵਾਨ ਵਕੀਲ ਸੀਨੀਅਰ ਵਕੀਲ ਨਰਦੇਵ ਸਿੰਘ ਦੇਵ ਦੇ ਹੱਕ ਵਿੱਚ ਉੱਠ ਖੜ੍ਹੇ ਹੋਏ। ਦੋਵੇਂ ਪਾਸੇ ਨਾਅਰੇਬਾਜ਼ੀ ਹੋਣ ਲੱਗੀ। ਵਕੀਲ ਨਾਅਰੇ ਲਾ ਰਹੇ ਸਨ, ਮੁਕੇਸ਼ ਪੁਰੀ ਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਮੁਕੇਸ਼ ਪੁਰੀ ਮੁਰਦਾਬਾਦ। ਮੁਕੇਸ਼ ਪੁਰੀ ਦਾ ਇੱਕ ਹਮਾਇਤੀ ਵਕੀਲ ਨਰਦੇਵ ਸਿੰਘ ਦੇਵ ਨੂੰ ਗੁੱਸੇ ਵਿੱਚ ਕਹਿਣ ਲੱਗਾ, ਤੁਸੀਂ ਮੁਕੇਸ਼ ਪੁਰੀ ਨੂੰ ਗੁੰਡਾ ਕਿਉਂ ਕਹਿ ਰਹੇ ਹੋ? ਉਹ ਗੁੰਡਾ ਹੈ? ਹਾਂ, ਮੁਕੇਸ਼ ਪੁਰੀ ਗੁੰਡਾ ਹੈ, ਮੈਂ ਕਹਿਣਾ ਉਹ ਗੁੰਡਾ ਹੈ। ਦੱਸ ਤੈਂ ਕੀ ਕਰਨਾ? ਜੇ ਤੂੰ ਬਰਦਾਸ਼ਤ ਨਹੀਂ ਕਰ ਸਕਦਾ ਤਾਂ ਤੂੰ ਮੇਰੇ ਉੱਤੇ ਹਮਲਾ ਕਰ ਦੇ, ਫਿਰ ਦੇਖ ਕੀ ਹੁੰਦਾ। ਦੋਵਾਂ ਨੂੰ ਝਗੜਦਿਆਂ ਦੇਖਦਿਆਂ ਕਈ ਵਕੀਲ ਇਕੱਠੇ ਉਸ ਵਕੀਲ ਨੂੰ ਧੱਕੇ ਮਾਰਨ ਲੱਗੇ। ਮੁਕੇਸ਼ ਪੁਰੀ ਹੇਠਾਂ ਡਿੱਗ ਪਿਆ। ਮੁਕੇਸ਼ ਪੁਰੀ ਭੰਬੱਤਰ ਗਿਆ। ਹੁਣ ਸਮਝੋ ਪਹਿਲੀ ਐਗਜ਼ੈਕਟਿਵ ਕਮੇਟੀ ਦਾ ਸਟੇਜ ਉੱਤੇ ਕਬਜ਼ਾ ਹੋ ਚੁੱਕਿਆ ਸੀ। ਮੁਕੇਸ਼ ਪੁਰੀ ਉੱਠਿਆ। ਉਹਦੇ ਮੱਥੇ ਉੱਤੇ ਕਿਸੇ ਦਾ ਬੂਟ ਵੱਜਣ ਨਾਲ ਲਹੂ ਨਿਕਲ ਰਿਹਾ ਸੀ। ਉਹਦੇ ਵੀਹ ਪੱਚੀ ਨੌਜਵਾਨ ਸਮਰਥਕਾਂ ਵਿੱਚੋਂ ਇੱਥੇ ਹੁਣ ਪੰਜ ਛੇ ਹੀ ਉਹਦੇ ਕੋਲ ਖੜ੍ਹੇ ਸਨ, ਬਾਕੀ ਪਤਾ ਨਹੀਂ ਕਿੱਥੇ ਛਾਈ ਮਈ ਹੋ ਗਏ ਸਨ। ਹੁਣ ਬਤੌਰ ਸੈਕਟਰੀ ਦੇ ਸਿਮਰਨਜੀਤ ਨੇ ਸਟੇਜ ਸੰਭਾਲ ਲਈ। ਬਿਕਰਮ ਸਿੰਘ ਸੰਧੂ ਸੈਕਟਰੀ ਦੇ ਨਾਲ ਖੜ੍ਹਾ ਨਾਅਰੇ ਮਾਰ ਰਿਹਾ ਸੀ, ਪੰਜਾਬ ਅਤੇ ਹਰਿਆਣਾ ਬਾਰ ਐਸੋਸੀਏਸ਼ਨ ਜ਼ਿੰਦਾਬਾਦ, ਜ਼ਿੰਦਾਬਾਦ। ਸਟੇਜ ਉੱਤੇ ਫੈਸਲਾ ਹੋਇਆ ਕਿ ਹੁਣ ਤੋਂ ਹੜਤਾਲ ਖਤਮ ਹੈ ਅਤੇ ਸਾਰੇ ਵਕੀਲ ਕੋਰਟ ਵਿੱਚ ਜਾ ਕੇ ਆਪਣੇ ਕੇਸ ਲੜਨ। ਹੁਣ ਲੱਗਦਾ ਸੀ ਜਿਵੇਂ ਬਾਰ ਨੂੰ ਸੁੱਖ ਦਾ ਸਾਹ ਆਇਆ ਹੋਵੇ। ਮੁਕੇਸ਼ ਪੁਰੀ ਇਕੱਲਾ ਹੀ ਆਪਣੇ ਟੀ ਗਰੁੱਪ ਵਿੱਚ ਬੈਠਾ ਸੀ। ਉਹਦੇ ਨਾਲ ਅੱਜ ਕੋਈ ਜਿਵੇਂ ਬੈਠਣਾ ਨਾ ਚਾਹੁੰਦਾ ਹੋਵੇ। ਹਾਈ ਕੋਰਟ ਵਿੱਚ ਜਿਵੇਂ ਸ਼ਾਂਤੀ ਨੇ ਮੁੜ ਖੰਭ ਖਿਲਾਰ ਲਏ ਹੋਣ, ਚਾਰੇ ਪਾਸੇ ਮੁੜ ਗਹਿਮਾ ਗਹਿਮੀ ਹੋ ਰਹੀ ਸੀ। ਕੈਂਟੀਨਾਂ ਉੱਤੇ ਗਰਮ-ਗਰਮ ਖਾਣੇ ਬਣ ਰਹੇ ਸਨ। ਜਲੇਬੀਆਂ ਪਕੌੜਿਆਂ ਦੀ ਖੁਸ਼ਬੂ ਚਾਰੇ ਪਾਸੇ ਫੈਲ ਰਹੀ ਸੀ। ਟੀ ਗਰੁੱਪਾਂ ਵਿੱਚ ਬੈਠੇ ਵਕੀਲ ਹਾਸਾ ਠੱਠਾ ਕਰ ਰਹੇ ਸਨ। ਜਦੋਂ ਪ੍ਰਧਾਨ ਵਿਕਰਮ ਸਿੰਘ ਸੰਧੂ, ਦਮਨ ਵਾਈਸ ਪ੍ਰਧਾਨ ਅਤੇ ਸੈਕਟਰੀ ਸਿਮਰਨਜੀਤ ਬਾਰ ਵਿੱਚੋਂ ਲੰਘਦੇ ਤਾਂ ਵਕੀਲ ਉਹਨਾਂ ਨੂੰ ਉੱਠ ਉੱਠ ਮਿਲਦੇ। ਇੱਥੋਂ ਪਤਾ ਲੱਗਦਾ ਸੀ ਕਿ ਹੜਤਾਲ ਵਾਪਸ ਕਰਨ ਦਾ ਉਹਨਾਂ ਦਾ ਸਟੈਂਡ ਕਿੰਨਾ ਠੀਕ ਸੀ। ਇਸ ਪੂਰੇ ਹਫ਼ਤੇ ਦੇ ਲੜਾਈ ਝਗੜੇ ਵਿੱਚ ਸਿਮਰਨਜੀਤ ਸਿੰਘ ਆਪਣੇ ਵਕਾਲਤ ਦੇ ਕੰਮ ਵੱਲ ਧਿਆਨ ਨਹੀਂ ਦੇ ਸਕਿਆ। ਹੁਣ ਕਈ ਕੇਸਾਂ ਦੀਆਂ ਰਿਟ ਤਿਆਰ ਕਰਨੀਆਂ ਸਨ, ਉਹਨਾਂ ਦੀ ਡਰਾਫਟਿੰਗ ਕਰਨੀ ਸੀ। ਅਸਲ ਵਿੱਚ ਕਿਸੇ ਕੇਸ ਦਾ ਅਸਲ ਕੰਮ ਡਰਾਫਟਿੰਗ ਕਰਨਾ ਹੀ ਹੁੰਦਾ ਹੈ, ਫਿਰ ਤਾਂ ਅਗਲਾ ਕੰਮ ਟਾਈਪ ਕਰਨਾ, ਪ੍ਰੂਫ ਆਦਿ ਪੜ੍ਹਨੇ ਹੁੰਦੇ ਹਨ। ਇਸ ਸਾਰੇ ਕੰਮ ਵਿੱਚ ਉਸ ਦਾ ਸਟਾਫ ਹੁਣ ਬੜੀ ਤਨਦੇਹੀ ਨਾਲ ਕੰਮ ਕਰ ਰਿਹਾ ਸੀ।
ਹਰਦੇਵ ਸਿੰਘ ਸਟੈਨੋ ਆਪਣੇ ਕੰਮ ਵਿੱਚ ਬੜਾ ਮਾਹਿਰ ਸੀ। ਉਹ ਪੰਜਾਬ ਸਰਕਾਰ ਦੇ ਕਿਸੇ ਦਫ਼ਤਰ ਵਿੱਚ ਡਾਇਰੈਕਟਰ ਦਾ ਸਟੈਨੋ ਸੀ। ਕੇਸਾਂ ਦੀ ਨੋਟਿੰਗ ਵੀ ਸਿਮਰਨਜੀਤ ਸਿੰਘ ਉਸ ਨੂੰ ਡਿਕਟੇਟ ਕਰਵਾ ਦਿੰਦਾ ਸੀ। ਹਰਦੇਵ ਸਿੰਘ, ਪਵਨ ਮੁਨਸ਼ੀ ਕਈ ਸਾਲਾਂ ਤੋਂ ਸਿਮਰਨਜੀਤ ਦੇ ਦਫ਼ਤਰ ਵਿੱਚ ਕੰਮ ਕਰ ਰਹੇ ਸਨ, ਬਾਰਾਂ ਤੇਰਾਂ ਸਾਲਾਂ ਤੋਂ। ਮਨਜੀਤ ਕੌਰ ਦੀ ਕੇਸਾਂ ਨੂੰ ਸਮਝਣ ਦੀ ਪਕੜ ਬੜੀ ਵਧੀਆ ਸੀ। ਕਈ ਵਾਰ ਕੇਸਾਂ ਦੀ ਤਿਆਰੀ ਅਤੇ ਦੂਜੇ ਫਾਈਲਿੰਗ ਕਰਨ ਅਤੇ ਲੱਗੇ ਕੇਸਾਂ ਦੀ ਸੁਣਵਾਈ ਕਰਨ ਖਾਤਰ ਰਾਤ ਤੱਕ ਕੰਮ ਕਰਨਾ ਪੈਂਦਾ ਸੀ। ਇੱਕ ਦਿਨ ਰਾਤ ਦੇ ਬਾਰਾਂ ਵੱਜ ਗਏ। ਲੜਕੀ ਹੋਣ ਕਰਕੇ ਮਨਜੀਤ ਕੌਰ ਨੂੰ ਦਸ ਕੁ ਵਜੇ ਹੀ ਭੇਜ ਦਿੱਤਾ ਜਾਂਦਾ ਸੀ। ਰਾਤ ਨੂੰ ਲੜਕੀ ਨੂੰ ਘਰ ਪਹੁੰਚਣ ਲੱਗਿਆਂ ਦੇਰ ਨਹੀਂ ਹੋਣੀ ਚਾਹੀਦੀ। ਇੱਕ ਇੱਕ ਦਿਨ ਵਿੱਚ ਕਈ ਕਈ ਕੇਸ ਲੱਗਦੇ ਸਨ। ਇੱਕ ਵਾਰ ਇੱਕ ਦਿਨ ਵਿੱਚ ਦਸ ਕੇਸ ਲੱਗੇ ਹੋਏ ਸਨ। ਬੜੀ ਪਲੈਨਿੰਗ ਨਾਲ ਸਾਰੇ ਕੇਸਾਂ ਨੂੰ ਨਿਪਟਾਇਆ ਜਾ ਰਿਹਾ ਸੀ। ਇੱਕ ਕੋਰਟ ਵਿੱਚ ਸਿਮਰਨਜੀਤ ਸਿੰਘ ਆਪ ਬੈਠਦਾ ਤੇ ਦੂਜੀ ਕੋਰਟ ਵਿੱਚ ਮਨਜੀਤ ਕੌਰ। ਮੁਨਸ਼ੀ ਸਾਰੇ ਕੇਸਾਂ ਬਾਰੇ ਬਾਕੀ ਕੋਰਟਾਂ ਵਿੱਚ ਕੇਸਾਂ ਦੀ ਦੇਖਭਾਲ ਕਰ ਰਿਹਾ ਸੀ। ਕਿਸੇ ਕੋਰਟ ਵਿੱਚ ਕੇਸ ਪਹਿਲਾਂ ਆ ਜਾਂਦਾ ਸੀ ਜਿੱਥੇ ਕੋਈ ਨਹੀਂ ਸੀ ਹੁੰਦਾ, ਫਿਰ ਮੁਨਸ਼ੀ ਭੱਜਿਆ ਭੱਜਿਆ ਸਿਮਰਨਜੀਤ ਸਿੰਘ ਜਾਂ ਮਨਜੀਤ ਕੌਰ ਨੂੰ ਬੁਲਾ ਕੇ ਲਿਆਉਂਦਾ ਅਤੇ ਕੇਸ ਕਰਕੇ ਵਾਪਸ ਚਲਾ ਜਾਂਦਾ। ਇਸ ਤਰ੍ਹਾਂ ਕਈ ਵਾਰ ਕਿਸੇ ਕਿਸੇ ਦਿਨ ਤਾਂ ਸਾਰਿਆਂ ਦੀ ਭੂਤਨੀ ਭੁੱਲ ਜਾਂਦੀ ਸੀ। ਜੱਜ ਵਕੀਲ ਦੇਖ ਰਹੇ ਸਨ ਕਿ ਸੈਕਟਰੀ ਸਿਮਰਨਜੀਤ ਸਿੰਘ ਕਿੰਨਾ ਕੰਮ ਕਰਦਾ ਹੈ। ਬਾਰ ਐਸੋਸੀਏਸ਼ਨ ਦਾ ਕੰਮ ਪੂਰਾ ਕਰਦਾ ਸੀ, ਕਿਸੇ ਕੰਮ ਨੂੰ ਪੈਂਡਿੰਗ ਨਹੀਂ ਸੀ ਰਹਿਣ ਦਿੰਦਾ। ਵਕਾਲਤ ਦਾ ਕੰਮ ਵੀ ਬੜੀ ਤਨਦੇਹੀ ਨਾਲ ਕਰ ਰਿਹਾ ਸੀ। ਸੰਘਰਸ਼ ਵਿੱਚ ਵੀ ਪਿੱਛੇ ਨਹੀਂ ਸੀ। ਉਹਦੇ ਕੇਸਾਂ ਬਾਰੇ ਵਕੀਲ ਅਤੇ ਜੱਜ ਦੇਖ ਰਹੇ ਸਨ ਕਿ ਬਹੁਤ ਘੱਟ ਡਿਸਮਿਸਲ ਹੁੰਦੀ ਸੀ, ਕਿਉਂਕਿ ਸਾਫ਼ ਸੁਥਰੇ ਕੇਸ ਹੁੰਦੇ ਸਨ। ਕੇਸਾਂ ਦੀ ਡਰਾਫਟਿੰਗ ਵਿੱਚ ਕੋਈ ਹੇਰਾਫੇਰੀ ਨਹੀਂ ਸੀ ਹੁੰਦੀ, ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਨਹੀਂ ਸੀ ਕਰਦਾ। ਇਸੇ ਕਰਕੇ ਜੱਜਾਂ ਵਿੱਚ ਤੇ ਬਾਰ ਵਿੱਚ ਸਿਮਰਨਜੀਤ ਦਾ ਬੜਾ ਸਤਿਕਾਰ ਕੀਤਾ ਜਾਂਦਾ ਸੀ। ਇਸੇ ਸਤਿਕਾਰ ਦੇ ਕਾਰਨ ਸਿਮਰਨਜੀਤ ਸਿੰਘ ਉੱਡਿਆ ਫਿਰਦਾ ਸੀ। ਸਿਮਰਨਜੀਤ ਸਿੰਘ ਹਰ ਪੱਖੋਂ ਇੱਕ ਸਫਲ ਵਕੀਲ ਮੰਨਿਆ ਜਾ ਰਿਹਾ ਸੀ। ਹੁਣ ਬਤੌਰ ਸੈਕਟਰੀ ਸਿਮਰਨਜੀਤ ਸਿੰਘ ਦਾ ਕਾਰਜਕਾਲ ਖਤਮ ਹੋਣ ਦੇ ਨੇੜੇ ਸੀ। ਇੱਕ ਦਿਨ ਦਫ਼ਤਰ ਵਿੱਚ ਅਕਾਊਂਟਸ ਬ੍ਰਾਂਚ ਦਾ ਸੁਪਰਡੈਂਟ ਮੁਰਾਰੀ ਲਾਲ ਆਇਆ। ਉਹ ਕੁਰਸੀ ਉੱਤੇ ਬੈਠ ਕੇ ਕਹਿਣ ਲੱਗਾ, ਸੈਕਟਰੀ ਸਾਹਿਬ, ਕਈ ਠੇਕੇਦਾਰਾਂ ਦੇ ਪਿਛਲੇ ਸਾਲਾਂ ਦੇ ਬਕਾਏ ਰਹਿੰਦੇ ਹਨ। ਕਈ ਵਾਰ ਮੈਨੂੰ ਆ ਕੇ ਕਹਿੰਦੇ ਰਹਿੰਦੇ ਹਨ ਕਿ ਉਹਨਾਂ ਦੇ ਪਿਛਲੇ ਪੈਸੇ ਵੀ ਦਿੱਤੇ ਜਾਣ। ਉਹਨਾਂ ਤੋਂ ਬਾਰ ਨੇ ਕੰਮ ਤਾਂ ਕਰਵਾ ਲਿਆ, ਪਰ ਪੈਸੇ ਦੇਣ ਤੋਂ ਆਨਾਕਾਨੀ ਹੁੰਦੀ ਰਹੀ ਹੈ। ਮੁਰਾਰੀ ਲਾਲ ਜੀ, ਮੈਨੂੰ ਦੱਸੋ, ਇਹ ਬਕਾਏ ਇਸ ਸਾਲ ਦੇ ਤਾਂ ਨਹੀਂ? ਨਹੀਂ ਜੀ ਨਹੀਂ, ਤੁਸੀਂ ਤਾਂ ਨਾਲੋਂ ਨਾਲ ਅਗਲਿਆਂ ਦੇ ਪੈਸੇ ਦੇ ਦਿੰਦੇ ਹੋ, ਤੁਹਾਡਾ ਤਾਂ ਕੰਮ ਹੀ ਹੋਰ ਹੈ। ਫਿਰ ਇਹ ਕਿਹੜੇ ਸਮੇਂ ਦੇ ਹੋਏ? ਜੇ ਪਿਛਲੇ ਸਮੇਂ ਦੇ ਨੇ ਤਾਂ ਪਹਿਲੇ ਪ੍ਰਧਾਨਾਂ ਸੈਕਟਰੀਆਂ ਨੇ ਕਿਉਂ ਨਹੀਂ ਦਿੱਤੇ? ਇਹ ਤਾਂ ਉਹਨਾਂ ਦਾ ਕੰਮ ਬਣਦਾ ਸੀ ਨਾ। ਸਿਮਰਨਜੀਤ ਸਿੰਘ ਨੇ ਕਿਹਾ, ਇਹ ਉਹਦਾ ਮਸਲਾ ਹੈ ਸਰ, ਕੰਨ ਤਾਂ ਮੇਰੇ ਖਾਂਦੇ ਸੀ ਸਾਰੇ ਜਣੇ, ਪਰ ਜੇ ਸੈਕਟਰੀ ਚੈੱਕ ਹੀ ਨਾ ਕੱਟੇ ਤਾਂ ਮੈਂ ਕੀ ਕਰ ਸਕਦਾ ਸੀ? ਚੰਗਾ, ਅਸੀਂ ਇਸ ਨੂੰ ਐਗਜ਼ੈਕਟਿਵ ਕਮੇਟੀ ਵਿੱਚ ਰੱਖਾਂਗੇ, ਫੈਸਲਾ ਕਰਾਂਗੇ। ਮੈਨੂੰ ਲਿਸਟ ਦੇ ਦੇਵੋ ਟਾਈਪ ਕਰਕੇ, ਕਿਹਦੇ ਕਿਹੜੇ ਕੰਮ ਲਈ ਕਿਸ ਸਮੇਂ ਦੇ ਕਿੰਨੇ ਪੈਸੇ ਰਹਿੰਦੇ ਹਨ।
ਅਸੀਂ ਦੇਖਾਂਗੇ, ਜੇ ਐਗਜ਼ੈਕਟਿਵ ਫੈਸਲਾ ਕਰੇਗੀ ਤਾਂ ਮੈਂ ਮੀਟਿੰਗ ਵਿੱਚ ਕਹਾਂਗਾ ਕਿ ਕੁਝ ਨਾ ਕੁਝ ਸਾਰਿਆਂ ਨੂੰ ਦੇ ਦੇਣਾ ਚਾਹੀਦਾ। ਸਿਮਰਨਜੀਤ ਸਿੰਘ ਨੇ ਮੁਰਾਰੀ ਨੂੰ ਰਾਹ ਦੱਸਿਆ। ਮੁਰਾਰੀ ਲਾਲ ਨੇ ਉਸੇ ਦਿਨ ਸਾਰੀ ਲਿਸਟ ਟਾਈਪ ਕਰਕੇ ਸੈਕਟਰੀ ਦੇ ਦਫ਼ਤਰ ਪਹੁੰਚਾ ਦਿੱਤੀ। ਸਿਮਰਨਜੀਤ ਸਿੰਘ ਹੈਰਾਨ ਹੋਇਆ ਇਹ ਦੇਖ ਕੇ ਕਿ ਪਿਛਲੇ ਛੇ ਸੱਤ ਸਾਲਾਂ ਦੇ ਬਕਾਏ ਹਨ। ਕਿਸੇ ਠੇਕੇਦਾਰ ਨੇ ਬਾਰ ਦੀਆਂ ਕੁਰਸੀਆਂ ਮੁਰੰਮਤ ਕੀਤੀਆਂ ਸਨ, ਕਿਸੇ ਨੇ ਸੋਫੇ ਆਦਿ। ਕਿਸੇ ਠੇਕੇਦਾਰ ਦੀਆਂ ਲਿਸਟਾਂ ਸਾਈਕਲੋਸਟਾਈਲ ਕਰਕੇ ਥੱਬਿਆਂ ਦੇ ਥੱਬੇ ਸਮੇਂ ਸਿਰ ਸ਼ਾਮ ਨੂੰ ਦਫ਼ਤਰ ਵਿੱਚ ਪਹੁੰਚਣੀਆਂ ਤਾਂ ਕਿ ਪੀਅਨ ਘਰੋਂ ਘਰੀ ਸਾਰੇ ਵਕੀਲਾਂ ਨੂੰ ਦੇ ਕੇ ਆਉਣ। ਲਿਸਟ ਵਿੱਚੋਂ ਪਤਾ ਲੱਗਣਾ ਸੀ ਅਗਲੇ ਦਾ ਕੇਸ ਲੱਗਣ ਜਾਂ ਨਾ ਲੱਗਣ ਬਾਰੇ। ਐਗਜ਼ੈਕਟਿਵ ਦੀ ਮੀਟਿੰਗ ਸੱਦੀ ਗਈ। ਲਗਭਗ ਸਾਰੇ ਮੈਂਬਰ ਝਈਆਂ ਲੈ ਲੈ ਪੈ ਰਹੇ ਸਨ ਕਿ ਅਸੀਂ ਕਿਉਂ ਦੱਸੀਏ ਪਿਛਲੇ ਰਹਿੰਦੇ ਪੈਸੇ। ਪਰ ਸਿਮਰਨਜੀਤ ਸਿੰਘ ਨੇ ਬੜੇ ਹੀ ਤਹੱਲਮ ਨਾਲ ਸਭ ਨੂੰ ਸਮਝਾਇਆ ਕਿ ਜੇ ਆਪਾਂ ਨੇ ਕਿਸੇ ਤੋਂ ਪੈਸੇ ਲੈਣੇ ਹੋਣ ਤਾਂ ਅਗਲਾ ਇਸ ਜਹਾਨ ਵਿੱਚ ਨਾ ਰਹੇ ਤਾਂ ਆਪਾਂ ਪਿੱਛੋਂ ਅਗਲੇ ਦੇ ਵਾਰਸਾਂ ਤੋਂ ਮੰਗਾਂਗੇ। ਹੁਣ ਇਸ ਹਾਲਤ ਵਿੱਚ ਵੀ ਇਹੋ ਸਮਝ ਲਓ ਕਿ ਆਪਾਂ ਪਿਛਲੇ ਅਹੁਦੇਦਾਰਾਂ ਦੇ ਚੰਗੇ ਵਾਰਸ ਹੋਣ ਦਾ ਸਬੂਤ ਦਿੰਦਿਆਂ ਕੁਝ ਨਾ ਕੁਝ ਇਹਨਾਂ ਵਿਚਾਰਿਆਂ ਨੂੰ ਦਈਏ ਜਿਨ੍ਹਾਂ ਦੇ ਪੈਸੇ ਮਾਰੇ ਗਏ ਹਨ। ਅਖੀਰ ਫੈਸਲਾ ਹੋਇਆ ਕਿ ਸਾਰੇ ਠੇਕੇਦਾਰਾਂ ਦੇ ਜਿਹੜੇ ਛੇ ਸੱਤ ਬਣਦੇ ਸਨ ਨੂੰ ਕੁਝ ਨਾ ਕੁਝ ਜ਼ਰੂਰ ਦੇਵੋ, ਜਿਸ ਨਾਲ ਅਗਲੇ ਦਾ ਰਾਂਝਾ ਰਾਜੀ ਹੋ ਜਾਵੇ। ਸਾਰਿਆਂ ਸੈਕਟਰੀ ਸਿਮਰਨਜੀਤ ਸਿੰਘ ਦੀ ਗੱਲ ਮੰਨ ਲਈ ਕਿ ਪੈਸੇ ਦੇਣ ਲੱਗਿਆਂ ਬਾਰਗੇਨਿੰਗ ਕਰਕੇ ਪੈਸੇ ਨਿਬੇੜ ਦਿੱਤੇ ਜਾਣ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।